ਬਾਦਨੂ ਗੋਲੀ ਮਾਰਨ ਦੀ ਕੋਸ਼ਿਸ਼ ਇੱਕ ਬਸੂਤ ਵੱਲ ਕੀਤੀ ਗਈ ਆ ਪਛਨੀ ਗੱਲ ਵਿੱਚ ਇਹ ਸੀ ਮਾਣ ਉਹ ਦੇਖ ਸਕਦੇ ਹੋ ਗੋਲੀ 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 ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਬਾਦਨੂ ਗੋਲੀ ਤਖੀਰੀ ਮਾਣ ਦਾ ਸ਼ੁਕਰਾਨਾ ਕੋਸ਼ਿਸ਼ ਕੀਤੀ ਗਈ ਹੈ ਬਾਦਨੂ ਗੋਲੀ ਕੋਸ਼ਿਸ਼ ਕੀਤੀ ਗਈ ਹੈ ਇਹ ਇੱਕ ਵੱਡੀ ਖਬਰ ਜਿਹੜੀ ਤੁਹਾਡਾ ਸਾਹਮਣੇ ਆ ਰਹੀ ਹੈ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਇੱਕ ਬਜ਼ੁਰਗ ਵੱਲੋਂ ਕੀਤੀ ਗਈ ਹੈ ਪਛ੍ਰਿਤ ਆ ਗਏ ਗੱਲ ਵਿੱਚ ਸਿੰਘ ਬਾਦਲ ਉਹ ਦੇਖੋ ਗੋਲੀ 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 ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ ਬਾਕੀ ਗੋਲੀ ਤਕਰੀਬੀ ਮਾਤਰਾ ਸ਼ੂਗੋ ਪਾਇਆ ਗਿਆ ਹੈ ਸਿੰਘ ਬਾਦਲ ਨੂੰ ਕੋਸ਼ਿਸ਼ ਕੀਤੀ ਗਈ ਹੈ ਵੱਡੀ ਅਪਡੇਟ ਵੱਡੀ ਖਬਰ ਜਿਹੜੀ ਤੁਹਾਡਾਂ ਸਾਡੀ ਕਰ ਰਹੇ ਆ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼